ਖੜੀਆਂ ਨੇ 2-3 ਦਿਨਾਂ ਤੋਂ। ਇੱਥੇ ਮੰਤਰੀ ਆ ਰਹੇ ਨੇ, ਗੇੜੇ ਮਾਰ ਰਹੇ ਨੇ, ਕਹਿ ਰਹੇ ਨੇ ਵੀ ਅਸੀਂ ਬਹੁਤ ਕਰ ਰਹੇ ਹਾਂ। ਕਰ ਕੀ ਰਹੇ ਨੇ? ਜੇ ਅੱਜ ਡਾਫ ਲੱਗ ਗਈ ਤੇ ਪਾਣੀ ਬਿਲਕੁਲ ਪਿੱਛੇ ਚੜ ਜਾਣਾ ਤੇ ਸਾਰਾ ਇਲਾਕਾ ਡੁੱਬ ਜਾਣਾ। ਪਹਿਲਾਂ 23 ਚ ਡੁੱਬਿਆ ਸੀ, ਹੁਣ ਜੇ ਡੁੱਬ ਗਿਆ ਕਿਸਾਨਾਂ ਦਾ ਬਿਲਕੁਲ ਕਿਸਾਨੀ ਦਾ ਲੱਕ ਟੁੱਟ ਜਾਣਾ। ਬਹੁਤ ਹੀ ਵੱਡੀ ਸਰਕਾਰ ਦੀ ਨਲਾਇਕੀ।
ਕਾਗਜ਼ਾਂ 'ਚ ਕਾਰਵਾਈ ਹੋ ਰਹੀ ਹੈ, ਇੱਥੇ ਕੋਈ ਕਾਰਵਾਈ ਨਹੀਂ ਸਹੀ ਨਾ ਹੋ ਰਹੀ। ਕੋਈ ਨਹਿਰਾਂ ਨੂੰ ਨਹੀਂ ਦੇਖ ਰਿਹਾ, ਕੁਛ ਚੀਜ਼ ਨੂੰ ਨਹੀਂ ਦੇਖ ਰਿਹਾ ਕਿਸੇ ਆਲੇ। ਦੇਖੋ ਹੁਣ ਤੁਸੀਂ ਆਪ ਦੇਖ ਰਹੇ ਹੋ ਵੀ ਆਹ ਕੀ ਕੁਛ ਅੜਿਆ ਖਲੋਤਾ ਜੇ।
ਪੰਜਾਬ ਦੇ ਵਿੱਚ ਪਿਛਲੇ 2 ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈਗਾ, ਜਿੱਥੇ ਇੱਕ ਪਾਸੇ ਪੰਜਾਬ ਦੇ 8 ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਨੇ, ਤਾਂ ਉੱਥੇ ਹੀ ਹੁਣ ਦੂਜੇ ਪਾਸੇ ਮਾਲਵੇ ਦੇ ਵਿੱਚ ਘੱਗਰ ਨਦੀ ਹੈ ਜਿਹੜੀ ਉਹ ਉਫਾਨ ਦੇ ਉੱਪਰ ਚੱਲ ਰਹੀ ਹੈ, ਜਿੱਥੇ ਲਗਾਤਾਰ ਜਿਹੜਾ ਕਿਨਾਰੇ ਟੁੱਟਣ ਦਾ ਖਤਰਾ ਬਣਿਆ ਹੋਇਆ ਹੈ। ਇਸ ਸਮੇਂ ਅਸੀਂ ਜਿਹੜਾ ਖਨੌਰੀ ਲੈਵਲ ਦੇ ਉੱਪਰ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋਗੇ ਕਿ ਜਿਹੜਾ ਪ੍ਰਸ਼ਾਸਨ ਦੀ ਵੱਡੀ ਨਲਾਇਕੀ ਹੈ ਕਿ ਜਿਹੜੀ ਡਾਫ ਹੈਗੀ ਉਹ ਇਸ ਸਮੇਂ ਭਾਖੜਾ ਦੇ ਨਾਲ ਬਿਲਕੁਲ ਲੱਗ ਚੁੱਕੀ ਹੈਗੀ। ਜਿਹੜਾ ਵੱਡੇ ਪੱਧਰ ਤੇ ਕੇਲੀ ਹੈ ਜਿਹੜੀ ਉਹ ਇਸ ਸਮੇਂ ਨਾਲ ਲੱਗ ਕੇ ਪਾਣੀ ਦਾ ਜਿਹੜਾ ਪੱਧਰ ਹੈ ਉਹ ਵਧਾ ਰਹੀ ਹੈ। ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੱਡੀ ਨਲਾਇਕੀ ਕਿ ਮੌਕੇ ਦੇ ਉੱਪਰ ਹੁਣ ਉਸ ਨੂੰ ਕੱਢਣ ਦੇ ਲਈ ਜਿਹੜਾ ਪੋਕਲੈਨ ਦਾ ਤੇ ਟਰਾਲੀਆਂ ਦਾ ਇੰਤਜ਼ਾਮ ਕੀਤਾ ਹੋਇਆ ਹੈਗਾ। ਪਰ ਜਿਹੜਾ ਪ੍ਰਸ਼ਾਸਨ ਲਗਾਤਾਰ ਇਹ ਗੱਲ ਕਰਦਾ ਹੈਗਾ ਕਿ ਹਰ ਸਾਲ ਜਿਹੜੇ ਵਰਿੰਦਰ ਗੋਇਲ ਨੇਗੇ, ਮੰਤਰੀ ਨੇਗੇ, ਉਹਨਾਂ ਨੇ ਕਿਹਾ ਕਿ ਇਸ ਸਾਲ ਹੜ੍ਹਾਂ ਨੂੰ ਨਜਿੱਠਣ ਦੇ ਲਈ ਸਰਕਾਰ ਪੂਰੀ ਤਰ੍ਹਾਂ ਤਿਆਰ ਹੈ। ਪਰ ਇਹ ਤਿਆਰੀ ਤੁਸੀਂ ਦੇਖ ਲਓ ਕਿ ਇਸ ਤਰ੍ਹਾਂ ਦੀ ਜਿਹੜੀ ਤਿਆਰੀ ਹੈਗੀ ਉਹ ਸਰਕਾਰ ਦੀ ਹੈ। ਪਰ ਇੱਥੇ ਲੋਕਲ ਲੋਕ ਜਿਨ੍ਹਾਂ ਦੇ ਇਸ ਸਮੇਂ ਮਨਾਂ ਦੇ ਵਿੱਚ ਸਹਿਮ ਹੈ ਕਿਤੇ ਨਾ ਕਿਤੇ, ਕਿਉਂਕਿ ਜਿਹੜੀ ਕਿਸਾਨ ਦੀ ਫਸਲ ਹੈ ਉਹ ਪੱਕ ਚੁੱਕੀ ਹੈਗੀ ਬਿਲਕੁਲ, ਉਹਨੇ ਸਾਰੀਆਂ ਜਿਹੜੀਆਂ ਖਾਦਾਂ ਨੇ ਆਪਣੀਆਂ ਫਸਲ ਦੇ ਵਿੱਚ ਪਾ ਕੇ ਹੁਣ ਇੱਕ ਆਸ ਬਚਦੀ ਹੈ, ਪਰ ਹੁਣ ਇਹ ਘੱਗਰ ਨਦੀ ਲਗਾਤਾਰ ਉਹਨਾਂ ਲੋਕਾਂ ਨੂੰ ਡਰਾ ਰਹੀ ਹੈ। ਬਾਈ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਪ੍ਰਸ਼ਾਸਨ ਦੇ ਇੰਤਜ਼ਾਮਾਂ ਦੀ ਜੇ ਗੱਲ ਕਰੀਏ ਤਾਂ ਮੌਕੇ ਤੇ ਹੁਣ ਜਿਹੜਾ ਇਹ ਚੀਜ਼ ਨੂੰ ਕੱਢਿਆ ਜਾ ਰਿਹਾ ਹੈਗਾ?
ਬਾਈ ਜੀ ਸਤਿ ਸ਼੍ਰੀ ਅਕਾਲ। ਨਰਾਇਣ ਸਿੰਘ ਨਰਸ਼ੌਤ, ਹਲਕਾ ਇੰਚਾਰਜ ਸ਼ੁਤਰਾਣਾ ਬੀਜੇਪੀ। ਸਰਕਾਰ ਦੀ ਬਿਲਕੁਲ ਨਲਾਇਕੀ ਹੈ, ਜਿੱਥੇ ਪੰਜਾਬ ਅੱਧਾ ਡੁੱਬਿਆ ਪਿਆ, ਉੱਥੇ ਜਿਹੜੇ ਇਹ 2-3 ਜ਼ਿਲ੍ਹੇ ਘੱਗਰ ਦੇ ਨਾਲ ਲੱਗਦੇ ਆ, ਜਿਹੜੇ 23 ਦੇ ਵਿੱਚ ਬਿਲਕੁਲ ਬੇਹਾਲ ਹੋ ਗਏ ਸੀ, ਡੁੱਬ ਗਏ ਸੀ, ਅੱਜ ਉਹ ਫਿਰ ਡੁੱਬਣ ਦੀ ਕਗਾਰ ਤੇ ਨੇ। ਤੁਸੀਂ ਦਿਖਾਇਆ ਪਹਿਲਾਂ ਸਾਹਮਣੇ ਤੁਹਾਡੇ ਖੜਾ, ਬਿਲਕੁਲ ਡਾਫ ਲੱਗੀ ਹੋਈ ਹੈ ਇੱਥੇ ਔਰ ਪੋਕਲੈਨ ਮਸ਼ੀਨਾਂ ਖੜੀਆਂ ਨੇ 2-3 ਦਿਨਾਂ ਤੋਂ। ਇੱਥੇ ਮੰਤਰੀ ਆ ਰਹੇ ਨੇ, ਗੇੜੇ ਮਾਰ ਰਹੇ ਨੇ, ਕਹਿ ਰਹੇ ਨੇ ਵੀ ਅਸੀਂ ਬਹੁਤ ਕਰ ਰਹੇ ਹਾਂ। ਕਰ ਕੀ ਰਹੇ ਨੇ? ਜੇ ਅੱਜ ਡਾਫ ਲੱਗ ਗਈ ਤੇ ਪਾਣੀ ਬਿਲਕੁਲ ਪਿੱਛੇ ਚੜ ਜਾਣਾ ਤੇ ਸਾਰਾ ਇਲਾਕਾ ਡੁੱਬ ਜਾਣਾ। ਪਹਿਲਾਂ 23 ਚ ਡੁੱਬਿਆ ਸੀ, ਹੁਣ ਜੇ ਡੁੱਬ ਗਿਆ ਕਿਸਾਨਾਂ ਦਾ ਬਿਲਕੁਲ ਕਿਸਾਨੀ ਦਾ ਲੱਕ ਟੁੱਟ ਜਾਣਾ। ਬਹੁਤ ਹੀ ਵੱਡੀ ਸਰਕਾਰ ਦੀ ਨਲਾਇਕੀ ਹੈ। ਮੈਂ ਕਹਿੰਦਾ ਤੁਰੰਤ ਧਿਆਨ ਦੇਣ ਦੀ ਲੋੜ ਹੈ। ਇਸੇ ਸਮੇਂ ਜੇ ਧਿਆਨ ਦਿੱਤਾ ਜਾਊਗਾ ਤਾਂ ਇਹ ਕੁਝ ਸੁਧਾਰ ਹੋ ਸਕਦਾ, ਨਹੀਂ ਤਾਂ ਇਹ ਡੁੱਬਣਾ ਹੀ ਡੁੱਬਣਾ ਇਲਾਕਾ।
ਜੇ ਗੱਲ ਕੀਤੀ ਜਾਵੇ ਤਾਂ ਅਸੀਂ ਵਿੱਚ ਦੇਖਿਆ ਕਿ ਮਰੇ ਹੋਏ ਪਸ਼ੂ ਨੇ, ਮਰੇ ਹੋਏ ਕੁੱਤੇ ਉਸ ਡਾਫ ਦੇ ਵਿੱਚ ਜਿਹੜਾ ਕੇਲੀ ਦੇ ਵਿੱਚ ਫਸੇ ਪਏ ਨੇ, ਤਾਂ ਕਿਵੇਂ ਦੇਖਦੇ ਹੋ ਕਿ ਵੱਡੇ ਪੱਧਰ ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਅਣਗਹਿਲੀ ਨਹੀਂ ਲੱਗਦੀ ਤੁਹਾਨੂੰ?
ਬਿਲਕੁਲ ਪ੍ਰਸ਼ਾਸਨ ਦੀ ਅਣਗਹਿਲੀ ਹੈ ਜੀ। ਜਿੱਥੇ ਕੁੱਤੇ ਜਾਨਵਰ ਪਏ ਆ ਉੱਥੇ ਦੇਖੋ ਕਾਹੀ ਕਿੰਨੀ ਹੈ, ਆ ਜਿਹੜੀ ਬੂਟੀ ਹੈ ਇਹ ਕਿੰਨੀ ਹੈ, ਇਹਦੇ ਨਾਲ ਡਾਫ ਲੱਗ ਜਾਂਦੀ ਹੈ, ਪਿੱਛੇ ਪਾਣੀ ਚੜ ਜਾਣਾ।
ਘੱਗਰ ਦੇ ਦੋਏ ਕਿਨਾਰੇ ਕੱਚੇ ਨੇ, ਜਿੱਧਰ ਵੀ ਪਾਣੀ ਥੋੜਾ ਜਿਹਾ 1 ਫੁੱਟ ਹੋਰ ਚੜ ਗਿਆ, ਸਾਰਾ ਪਿੱਛੋਂ ਟੁੱਟ ਜਾਣਾ ਔਰ ਫਿਰ ਪ੍ਰਸ਼ਾਸਨ ਕਹੂਗਾ ਅਸੀਂ ਤਾਂ ਬਹੁਤ ਧਿਆਨ ਕਰ ਰਹੇ ਹਾਂ। ਧਿਆਨ ਕਰਨ ਗੱਲਾਂ 'ਚ, ਕਾਗਜ਼ਾਂ 'ਚ, ਇਹ ਕਿੰਨਾ ਚਿਰ ਚੱਲੂਗਾ? ਪਹਿਲਾਂ ਅੱਧਾ ਪੰਜਾਬ ਡੁਬੋਤਾ। ਇਹ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹ ਇਲਾਕੇ ਨੂੰ ਬਚਾ ਲੈਣ। ਸੰਗਰੂਰ, ਪਟਿਆਲਾ, ਇਹ ਸਾਰਾ ਇਲਾਕਾ ਡੁੱਬ ਜਾਣਾ ਇੱਥੇ ਜੇ 1 ਫੁੱਟ ਹੋਰ ਪਾਣੀ ਚੜ ਗਿਆ, ਇਹਨਾਂ ਦੀ ਐਨ ਅਣਗਹਿਲੀ ਰਹੀ, ਨਾ ਧਿਆਨ ਦਿੱਤਾ ਗਿਆ ਤਾਂ ਇਹ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਕੀ ਹੋਣ ਵਾਲਾ ਮੰਜ਼ਰ ਹੈ।
ਬਿਲਕੁਲ। ਆਪਣਾ ਕੀ ਨਾਮ ਹੈ ਬਾਈ ਜੀ?
ਮੁਖਤਿਆਰ ਸਿੰਘ।
ਮੁਖਤਿਆਰ ਸਿੰਘ ਜੀ, ਮੌਕੇ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ ਕਿ ਪ੍ਰਸ਼ਾਸਨ ਇਸ ਸਮੇਂ ਜਿਹੜਾ ਘੂਕ ਨੀਂਦ ਸੁੱਤਾ ਹੋਇਆ, ਮੌਕੇ ਤੇ ਜਾਗਿਆ ਕਿ ਜਿਹੜਾ ਕਿ ਹੁਣ ਕੇਲੀ ਕੱਢੀ ਜਾ ਰਹੀ ਹੈ, ਕਿਤੇ ਨਾ ਕਿਤੇ ਲੱਗਦਾ ਵੀ ਮੰਗਰੇ ਦੇ ਕਰਕੇ ਟੁੱਟ ਸਕਦਾ ਘੱਗਰ?
ਟੁੱਟ ਸਕਦਾ ਜੀ, ਬਿਲਕੁਲ ਟੁੱਟ ਸਕਦਾ। ਸਾਰੇ ਬੰਦੇ ਬਹੁਤ ਜ਼ਿਆਦਾ ਘਾਹ ਹੋਣ ਡਿਆ, ਫਸਿਆ ਪਿਆ, ਬਹੁਤ ਜ਼ਿਆਦਾ ਸਫਾਈ ਕੀਤੀ ਜਾਵੇ ਤੇ ਨਹੀਂ ਬੱਸਾਂ ਦੀ ਦੁਨੀਆ ਬਹੁਤ।
ਬਾਈ ਜੀ, ਕਿਵੇਂ ਲੱਗਦਾ ਕਿ ਇਸ ਸਮੇਂ ਇੱਥੇ ਅਸੀਂ ਦੇਖਿਆ ਕਿ ਸੀਵਰੇਜ ਬੋਰਡ ਦੇ ਅਧਿਕਾਰੀ ਨੇ ਜਿਹੜੇ ਉਹ ਹੁਣ ਪਹੁੰਚੇ ਨੇ ਇੱਥੇ, ਜਿਹੜੇ ਡਰੇਨ ਵਿਭਾਗ ਦੇ ਅਧਿਕਾਰੀ ਨੇਗੇ?
ਮੈਂ ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਫਤਿਹ। ਬੇਨਤੀ ਪ੍ਰਸ਼ਾਸਨ ਨੂੰ ਕਰਦਾ ਕਿ ਇਹ ਜਿਹੜਾ ਜੋ ਆ ਨਹਿਰ ਦੇ ਥੱਲੇ, ਪੁਲਾਂ ਦੇ ਥੱਲੇ ਗੰਦ ਅੜਿਆ ਹੈ, ਪਹਿਲਾਂ ਤਾਂ ਨੰਬਰ ਇਹਨੂੰ ਕਢਾਇਆ ਜਾਵੇ, ਕਿਉਂਕਿ ਜੇ ਨਹੀਂ ਕਢਾਇਆ ਜਾਂਦਾ ਤਾਂ ਪਿਛਲੇ ਸਾਈਡ ਜਿਹੜਾ ਇਲਾਕਾ ਹੈ ਸਾਰਾ ਡੁੱਬ ਜਾਣਾ ਹੈ। ਕਿਉਂਕਿ ਉੱਧਰ ਸਾਨੂੰ ਅੱਗੇ ਸਾਡੇ ਦੁੱਖ ਬਹੁਤ ਜ਼ਿਆਦਾ, ਰੋ ਕੇ ਗੱਲਾਂ ਕਰਨੀਆਂ ਆਉਂਦੀਆਂ ਨੇ, ਸਾਡਾ ਮਨ ਦੁਖੀ ਹੋਇਆ ਪਿਆ, ਕਿਉਂਕਿ ਲੋਕਾਂ ਦਾ ਬਹੁਤ ਬੁਰਾ ਹਾਲ ਹੈ। ਤੇ ਸਾਨੂੰ ਬਚਾ ਲੈਣ ਜਿਸ ਤਰ੍ਹਾਂ ਬਚਾਇਆ ਜਾਂਦਾ ਹੈ, ਇਹ ਘੱਗਰ ਦੇ ਵਿੱਚੋਂ ਗੰਦ ਕਢਾਇਆ ਜਾਵੇ ਤਾਂ ਇਸ ਦਾ ਸਫਾਈ ਕਰਾਈ ਜਾਵੇ ਚੰਗੀ ਤਰ੍ਹਾਂ।
ਕਿਵੇਂ ਲੱਗਦਾ ਕਿ ਜਦੋਂ ਤਸਵੀਰਾਂ ਦੇਖਦੇ ਹੋ, ਜਦੋਂ ਗੁਰਦਾਸਪੁਰ ਦੀਆਂ ਜਾਂ ਤਰਨਤਾਰਨ ਦੀਆਂ ਤਸਵੀਰਾਂ ਦੇਖਦੇ ਹੋ, ਲੱਗਦਾ ਵੀ ਹੁਣ ਇਸੇ ਤਰ੍ਹਾਂ ਦਾ ਮਾਹੌਲ ਆ ਜਿਹੜਾ ਘੱਗਰ ਤੇ ਬਣ ਸਕਦਾ ਹੈਗਾ?
ਬਣ ਸਕਦਾ ਜੀ, ਸਾਡਾ ਤਾਂ ਕਾਲਜਾ ਡੁੱਬਿਆ ਪਿਆ, ਕਰੀਏ ਕੀ, ਅਸੀਂ ਤਾਂ ਦੁਖੀ ਆ ਬਹੁਤ ਜ਼ਿਆਦਾ ਪ੍ਰਸ਼ਾਸਨ ਤੋਂ ਵੀ ਜਿਹੜਾ ਇਹ ਕੰਮ ਨਹੀਂ ਕਰ ਰਹੇ, ਕਿਉਂ ਨਹੀਂ ਕਰ ਰਹੇ।
ਪਰ ਮੰਤਰੀ ਤਾਂ ਕਹਿੰਦੇ ਸੀ ਐਤਕੀ ਘੱਗਰ ਨੂੰ ਲੈ ਕੇ ਅਸੀਂ ਹਰ ਤਰ੍ਹਾਂ ਦੇ ਜਿਹੜੇ ਹੀਲੇ ਨੇ ਕਰੇ ਹੋਏ ਨੇ ਕਿ ਬਿਲਕੁਲ ਟੁੱਟਣ ਦਾ ਕੋਈ ਹਾਲਾਤ ਹੀ ਨਹੀਂ ਬਣ ਸਕਦੇ।
ਇਹ ਸਾਰਾ ਕਾਗਜ਼ਾਂ 'ਚ ਕਾਰਵਾਈ ਹੋ ਰਹੀ ਹੈ, ਇੱਥੇ ਕੋਈ ਕਾਰਵਾਈ ਨਹੀਂ ਸਹੀ ਨਾ ਹੋ ਰਹੀ। ਕੋਈ ਨਹਿਰਾਂ ਨੂੰ ਨਹੀਂ ਦੇਖ ਰਿਹਾ, ਕੁਛ ਚੀਜ਼ ਨੂੰ ਨਹੀਂ ਦੇਖ ਰਿਹਾ ਕਿਸੇ ਆਲੇ। ਦੇਖੋ ਹੁਣ ਤੁਸੀਂ ਆਪ ਦੇਖ ਰਹੇ ਹੋ ਵੀ ਆ ਕੀ ਕੁਛ ਅੜਿਆ ਖਲੋਤਾ, ਜੇ 10 ਮਿੰਟ ਜਾਂ 2 ਘੰਟੇ ਨਾ ਕੱਢਿਆ ਗਿਆ ਤੇ ਨੁਕਸਾਨ ਆ।
ਤਾਂ ਲਗਾਤਾਰ ਮਗਰ ਵੀ ਕਿਸਾਨ ਇਹੀ ਗੱਲ ਕਹਿ ਰਹੇ ਨੇ ਕਿ ਲਗਾਤਾਰ ਜਿਹੜੇ ਕਿਨਾਰੇ ਨੇਗੇ ਉਹ ਟੁੱਟਣ ਦਾ ਕਿਤੇ ਨਾ ਕਿਤੇ ਇਸੇ ਕਰਕੇ ਖਤਰਾ ਬਣਿਆ ਹੋਇਆ ਹੈ।
ਖਤਰਾ ਜੀ ਬਿਲਕੁਲ 100% ਖਤਰਾ ਬਣਿਆ ਹੋਇਆ ਜੀ ਸਾਡੀ, ਤੁਸੀਂ ਬਚਾਓ ਇਸ ਤਰ੍ਹਾਂ ਦਾ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨੂੰ ਕਢਾਇਆ ਜਾਵੇ ਜਲਦੀ ਜਲਦੀ, ਸਫਾਈ ਕਰਾਈ ਜਾਵੇ ਇਹਦੀ।
ਬਾਈ ਜੀ, ਕੀ ਨਾਮ ਹੈ ਆਪਣਾ?
ਮਨਦੀਪ ਸਿੰਘ।
ਮਨਦੀਪ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਲਗਾਤਾਰ ਖਨੌਰੀ ਵੀ ਇਸ ਸਮੇਂ ਸਾਰਾ ਸ਼ਹਿਰ ਜਿਵੇਂ ਲੋਕ ਦੱਸ ਰਹੇ ਨੇ ਕਿ ਡਰ ਦੇ ਮਾਹੌਲ ਦੇ ਹੇਠ ਹੈ, ਕਿਉਂਕਿ ਬਿਲਕੁਲ ਖਤਰੇ ਦੇ ਨਿਸ਼ਾਨ ਤੋਂ 1 ਫੁੱਟ ਨੀਚੇ ਘੱਗਰ ਚੱਲ ਰਿਹਾ ਹੈਗਾ?
ਹਾਂਜੀ, ਬਹੁਤ ਜ਼ਿਆਦਾ ਖਤਰਾ ਭਾਜੀ ਇਸ ਟਾਈਮ। ਹੁਣ ਸਾਡੇ ਖੜਿਆਂ ਖੜਿਆਂ ਅੱਧਾ ਫੁੱਟ ਪਾਣੀ ਵੱਧ ਚੁੱਕਿਆ ਜੀ ਇੱਥੇ, ਤਾਂ ਇਹਦੀ ਪਿੱਛੇ ਜ਼ਿਆਦਾ ਮਾਰ ਹੈ। ਹੁਣ ਬਾਦਸ਼ਾਹਪੁਰ ਤੋਂ ਇਸ ਟਾਈਮ ਘੱਗਰ ਟੁੱਟਣ ਦੀ ਸਥਿਤੀ ਦੇ ਵਿੱਚ ਪਹੁੰਚਿਆ ਪਿਆ ਹੈ ਤੇ ਇਹਦੇ ਨਾਲ ਸਾਡੇ ਸਾਰੇ ਪਿੰਡਾਂ ਦਾ ਨੁਕਸਾਨ ਹੋਏਗਾ, ਫਸਲਾਂ ਦਾ, ਮਾਲ ਡੰਗਰ ਦਾ, ਜੋ ਵੀ ਉਹਨਾਂ ਦਾ ਘਰਾਂ ਦਾ, ਛੋਟੇ ਪਰਿਵਾਰ ਜਿਹੜੇ ਬਾਹਰ ਖੇਤਾਂ 'ਚ ਬੈਠੇ ਨੇ ਉਹਨਾਂ ਨੂੰ ਦਿੱਕਤਾਂ ਆਉਣਗੀਆਂ। ਇਹ ਦਿੱਕਤਾਂ ਆਉਣ 'ਚ ਭਾਜੀ ਅਗਲੇ ਦੇ ਸਾਰਾ ਕੰਮ ਖਤਮ ਹੋ ਜਾਏਗਾ ਜੀ। ਆਉਣ ਦੇ ਟਾਈਮ ਦੇ ਵਿੱਚ ਉਹਨਾਂ ਦੇ ਕੋਲ ਖਾਣ ਨੂੰ ਕੋਈ ਸ਼ੈ ਵੀ ਨਹੀਂ ਲੱਭਣੀ ਹੈਗੀ। 2023 ਦੀਆਂ ਵੀਡੀਓ ਕੱਢ ਲਓ, ਅੱਜ ਦੀਆਂ ਕੱਢ ਲਓ, ਕਹਿੰਦੇ ਘੱਗਰ ਦਾ ਕੰਮ ਕੀਤਾ ਅਸੀਂ, ਕਿਤੇ ਦਿਖਾ ਦੇਣ 1% ਵੀ ਕੰਮ ਕੀਤਾ ਹੋਇਆ ਹੋਵੇ।
ਤਾਂ ਤੁਹਾਡੇ ਹੁੰਦੇ ਤੁਸੀਂ ਇੱਥੇ ਰਹਿੰਦੇ ਹੋਵੋਗੇ, ਤੁਸੀਂ ਕਦੇ ਘੱਗਰ ਦੇ ਵਿੱਚ ਕਿਨਾਰੇ ਪੱਕੇ ਕਰਨ ਦੇ ਲਈ ਕੰਮ ਚੱਲਦਾ ਦੇਖਿਆ?
ਨੋ ਸਰ, ਕਦੀ ਵੀ ਨਹੀਂ ਜੀ, ਕਦੀ ਨਹੀਂ ਦੇਖਿਆ। ਪਹਿਲਾਂ ਆਹ ਮਹਾਰਾਣੀ ਪ੍ਰਨੀਤ ਕੌਰ ਨੇ ਕੰਮ ਕਰਾਇਆ ਸੀ ਥੋੜਾ ਜਿਹਾ, ਮੰਨ ਲਾ 4-5 ਕਿਲੋਮੀਟਰ, ਉਹ ਵੀ ਵਿੱਚ ਅੜਿਆ ਖਲੋਤਾ, ਕਿਸੇ ਤਰੀਕੇ ਦਾ ਕੋਈ ਹੱਲ ਨਹੀਂ ਕਰ ਰਹੀ ਜੀ ਸਰਕਾਰ। ਜਿੱਥੇ ਕੰਮ ਖੜਾ ਉੱਥੇ ਹੀ ਖੜਾ ਹੈ।
ਤਾਂ ਹੁਣ ਡਰ ਦਾ ਮਾਹੌਲ ਲੱਗ ਰਿਹਾ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ।
ਜਿਸ ਟਾਈਮ ਕੋਈ ਖਤਰਾ ਹੁੰਦਾ ਉਦੋਂ ਪ੍ਰਸ਼ਾਸਨ ਭੱਜਦਾ ਹੈ, ਜਦੋਂ ਪਿੱਛੇ ਟੁੱਟ ਗਿਆ ਫਿਰ ਪ੍ਰਸ਼ਾਸਨ ਨੇ ਕਹਿਣਾ ਜੀ ਆਹ ਹੋ ਗਿਆ, ਜੇ ਹੋ ਗਿਆ। ਹੁਣ ਕਿਉਂ ਨਹੀਂ ਖਿਆਲ ਕਰਦੇ? ਇਸ ਚੀਜ਼ ਦੀ ਗੌਰ ਕਰਨ ਤੇ ਇਹਨੂੰ ਬਣਾਉਣ ਜਾ ਕੇ ਆਣ ਕੇ ਜਿੱਥੇ ਜਿੱਥੇ ਅੜਚਣਾਂ ਅੜੀਆਂ ਇਹਨਾਂ ਨੂੰ ਕੱਢਣ।
ਬਿਲਕੁਲ, ਕਿਤੇ ਨਾ ਕਿਤੇ ਲੋਕ ਇਹੀ ਕਹਿ ਰਹੇ ਨੇ ਕਿ ਹੁਣ ਜਿਹੜੇ ਹਾਲਾਤ ਬਣੇ ਹੋਏ ਨੇ ਇਸ ਦੇ ਚੱਲਦਿਆਂ, ਕਿਉਂਕਿ ਇਹ ਤੁਹਾਨੂੰ ਤਸਵੀਰ ਅਸੀਂ ਜੇ ਦਿਖਾਈਏ ਤਾਂ ਇੱਥੋਂ ਜਿਹੜਾ ਭਾਖੜਾ ਦੇ ਨੀਚੋਂ ਦੀ ਘੱਗਰ ਨਿਕਲਦਾ ਹੈਗਾ, ਉੱਪਰ ਦੀ ਭਾਖੜਾ ਨਿਕਲਦੀ ਹੈ, ਨੀਚੋਂ ਦੀ ਘੱਗਰ ਬਹੁਤ ਮੁਸ਼ਕਲ ਦੇ ਨਾਲ ਨੀਚੋਂ ਦੀ ਘੱਗਰ ਦਾ ਪਾਣੀ ਕ੍ਰਾਸ ਕਰਦਾ, ਜਿੱਥੇ ਹੁਣ ਇਹ ਵੱਡੇ ਪੱਧਰ ਤੇ ਘਾਹ ਫੂਸ ਹੈ, ਜਿਹੜੀ ਜੜੀ ਬੂਟੀ ਹੈ ਫਸੀ ਪਈ ਹੈ, ਇਸ ਦੇ ਵਿੱਚ ਮਰੇ ਹੋਏ ਡੰਗਰ ਫਸੇ ਹੋਏ ਨੇ। ਤਾਂ ਪਿੱਛੇ ਵੀ ਕਿਸਾਨ ਇਹੀ ਗੱਲ ਕਹਿ ਰਹੇ ਨੇ ਕਿ ਕਿਸਾਨ ਆਪ ਮੁਹਾਰੇ ਹੀ ਆਪਣੇ ਪਿੰਡਾਂ ਦੇ ਵਿੱਚੋਂ ਜਿਹੜੇ ਬੈਗ ਨੇ, ਰੇਤੇ ਦੇ ਬੈਗ ਨੇ, ਉਹ ਇਕੱਠੇ ਕਰਕੇ, ਬੋਰੀਆਂ ਇਕੱਠੀਆਂ ਕਰਕੇ ਰੇਤੇ ਦੀਆਂ ਉਹ ਕਿਨਾਰਿਆਂ ਤੇ ਲਗਾਉਣ ਨੂੰ ਮਜਬੂਰ ਨੇ। ਜੇ ਹੋਰ ਕਿਸਾਨਾਂ ਦਾ ਇਹ ਵੀ ਕਹਿਣਾ ਕਿ ਉਹਨਾਂ ਦਾ ਤਜਰਬਾ ਹੈ ਕਿ ਜੇ ਹੋਰ 2-2.5 ਘੰਟੇ ਇਸੇ ਤਰ੍ਹਾਂ ਇੱਥੇ ਜਿਹੜਾ ਇਹ ਫਸਿਆ ਰਿਹਾ ਤਾਂ ਪਿੱਛੇ ਜਿਹੜਾ ਘੱਗਰ ਹੈ ਉਹ ਟੁੱਟਣ ਦੇ ਕਿਤੇ ਨਾ ਕਿਤੇ ਅਸਾਰ ਬਣ ਸਕਦੇ ਨੇ। ਪਰ ਇੱਥੇ ਲਗਾਤਾਰ ਇਹ ਤਸਵੀਰ ਮੈਂ ਕਹੂੰ ਦਿਖਾਈ ਜਾਵੇ, ਵੱਡੀ ਪੱਧਰ ਤੇ ਲੋਕ ਨੇ ਜਿਹੜੇ ਸਹਿਮ ਦਾ ਮਾਹੌਲ ਹੈ, ਲੋਕ ਆ ਕੇ ਨਾ ਲਗਾਤਾਰ ਚੈੱਕ ਕਰ ਰਹੇ ਨੇਗੇ ਕਿ ਪਾਣੀ ਦਾ ਕੀ ਲੈਵਲ ਹੈ, ਕਿਉਂਕਿ ਇੱਥੋਂ ਲੈਵਲ ਚੈੱਕ ਕਰਕੇ ਪਿੱਛੇ ਕਿਨਾਰਿਆਂ ਤੇ ਕਿਸਾਨਾਂ ਨੂੰ ਜਿਹੜਾ ਇਸ ਸਮੇਂ ਖਤਰਾ ਹੈ ਜਿਹੜਾ ਉਹ ਬਣਿਆ ਨਜ਼ਰ ਆ ਰਿਹਾ ਹੈਗਾ, ਕਿਉਂਕਿ ਕਿਸਾਨਾਂ ਦੀ ਜਿਹੜੀ ਫਸਲ ਉਹ ਪੱਕ ਚੁੱਕੀ ਹੈ। ਹੁਣ ਜਿਹੜਾ ਵੱਡਾ ਤਾਂ ਸਵਾਲ ਇਹੀ ਖੜਾ ਹੁੰਦਾ ਕਿ ਜਿਹੜੇ ਪ੍ਰਸ਼ਾਸਨ ਦੇ ਦਾਅਵੇ ਨੇ ਜਿਹੜੇ ਹਰ ਸਾਲ ਕੀਤੇ ਜਾਂਦੇ ਨੇ ਕਿ ਹੜ੍ਹਾਂ ਦੀ ਜਿਹੜੀ ਮਾਰ ਹੈਗੀ ਉਸ ਦੇ ਲਈ ਹਰ ਤਰ੍ਹਾਂ ਦੀ ਤਿਆਰੀ ਸਰਕਾਰ ਨੇ ਕਰ ਲਈ ਹੈ, ਪਰ ਹੁਣ ਜਿੱਥੇ 8 ਜ਼ਿਲ੍ਹੇ ਇਸ ਸਮੇਂ ਜਿਹੜੇ ਘੱਗਰ ਦੇ ਜਿਹੜੇ ਪਾਣੀ ਦੀ ਮਾਰ ਹੇਠ ਨੇ, ਤਾਂ ਉੱਥੇ ਹੀ ਦੂਏ ਪਾਸੇ ਹੁਣ ਘੱਗਰ ਹੈ ਜਿਹੜਾ ਉਹ ਕਿਸਾਨਾਂ ਨੂੰ ਡਰਾ ਰਿਹਾ ਹੈਗਾ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।